ਪਾ ਰਿਹਾ ਸੀ, ਪਾਣੀ ਨੇ ਆ ਕੇ ਉਨੀ ਦੇਰ ਨੂੰ ਸਾਨੂੰ ਦਬੋਚ ਲਿਆ।
ਸਰ, ਕੀ ਸਥਿਤੀ ਸੀ?
ਓਲਡ ਏਜ ਮਦਰ ਹੈ।
ਅੱਛਾ ਜੀ।
ਜਿਨ੍ਹਾਂ ਨੇ ਪਤਾ ਨਹੀਂ 47 ਦੇਖ ਕੇ ਤੇ ਉਸ ਤੋਂ ਬਾਅਦ 2025 ਵੀ ਦੇਖ ਲਿਆ ਸ਼ਾਇਦ।
ਜੀ।
ਤੇ ਉਹ ਵੀ ਕਹਿ ਰਿਹਾ ਕਿ ਮੰਜ਼ਰ ਉਦਾਂ ਦਾ ਨਜ਼ਰ ਆ ਰਿਹਾ ਜਿੱਦਾਂ 47 ਚ ਲੋਕੀ ਘਰ ਛੱਡ ਕੇ, ਤੇ ਉਹਨਾਂ ਦੀ ਗੱਡੀ ਪਾਣੀ ਦੇ ਫਲੋ ਨੇ ਬੰਦ ਕਰਵਾ ਕੇ ਗੱਡੀ ਘੇਰ ਲਈ ਹੈ।
ਅੱਛਾ।
ਉਹਨੇ ਮੈਨੂੰ ਆਵਾਜ਼ ਦਿੱਤੀ ਕਿ ਪਾਪਾ, ਦੂਸਰੀ ਸਾਈਡ ਗੱਡੀ ਟਰਨ ਕਰ ਲਓ, ਮੈਂ ਪਾਣੀ 'ਚ ਫਸ ਗਿਆ, ਤੁਸੀਂ ਨਿਕਲ ਜਾਓ ਬਾਕੀਆਂ ਨੂੰ ਲੈ ਕੇ।
ਅੱਛਾ ਜੀ।
ਮੈਂ ਦੂਸਰੀ ਤਰਫ ਗੱਡੀ ਲੈ ਕੇ ਗਿਆ। ਮੈਨੂੰ ਉਸ ਲਈ ਸੀ ਜਿਹੜੀਆਂ ਪੰਜ ਪ੍ਰੀਸ਼ੀਅਸ ਲਾਈਫਸ ਮੇਰੇ ਗੱਡੀ ਦੇ ਵਿੱਚ ਹੈਗੀਆਂ, ਮੈਂ ਕਿਸੇ ਤਰ੍ਹਾਂ ਇਹਨਾਂ ਨੂੰ ਬਚਾ ਲਵਾਂ।
ਜੀ।
ਮੈਂ ਲੈ ਕੇ ਫਿਰ ਉਹਨੂੰ ਦੂਸਰੀ ਸਾਈਡ ਨਿਕਲ ਗਿਆ।
ਤੇ ਬੇਟਾ ਜੀ ਫਿਰ? ਠੀਕ ਆ ਜੀ। ਤੇ ਪਾਣੀ ਕਿੰਨੇ ਕਿੰਨੇ ਫੁੱਟ ਚੜ੍ਹ ਚੁੱਕਾ ਸੀ ਜੀ ਉੱਪਰ ਇੱਥੇ ਟੋਟਲ ਜਦੋਂ
ਸਾਰੀ ਰਾਤ ਪਾਣੀ ਤਾਂ ਇਦਾਂ ਸੀਗਾ ਜੀ, 6-6 ਫੁੱਟ ਤੋਂ ਜ਼ਿਆਦਾ ਪਾਣੀ ਮੇਰੇ ਘਰ ਦੇ ਅੰਦਰ ਸੀਗਾ।
ਹਾਂ।
ਤੇ ਪਾਣੀ ਇਸ ਤਰ੍ਹਾਂ ਸੂੰ ਸੂੰ ਕਰਕੇ
ਸਤਿ ਸ਼੍ਰੀ ਅਕਾਲ ਜੀ। ਅੱਜ ਪਠਾਨਕੋਟ ਦੇ ਵਿੱਚ ਆ, ਕੋਠੀਆਂ ਬਹੁਤ ਦੇਖੀਆਂ ਹੋਣਗੀਆਂ, ਪਰਿਵਾਰ ਕੋਠੀ ਬਣਾਉਂਦਾ ਆਪਣੀ ਜ਼ਿੰਦਗੀ ਦੀ ਪੂੰਜੀ ਲਾ ਕੇ। ਪਠਾਨਕੋਟ ਦੇ ਵਿੱਚ ਆ, ਪਾਣੀ ਦਾ ਮੰਜ਼ਰ ਇੰਨਾ ਖਤਰਨਾਕ ਸੀ, 6-6 ਫੁੱਟ ਪਾਣੀ ਕੋਠੀ 'ਚ ਭਰ ਗਿਆ। ਕਰੋੜਾਂ ਦੀ ਕੋਠੀ ਅੱਜ ਕੌਡੀਆਂ ਭਾਅ ਹੋਈ ਪਈ ਆ। ਸਮਾਨ ਕੀ, ਦਵਾਈਆਂ ਕੀ, ਸਭ ਕੁਝ ਤਹਿਸ ਨਹਿਸ ਆ। ਮਾਤਾ ਬਜ਼ੁਰਗ ਸੀ 98 ਸਾਲ ਦੀ, ਉਹਨੂੰ ਮਸੀਂ ਕੱਢਿਆ, ਪਰਿਵਾਰ ਨੇ ਭੱਜ ਕੇ ਜਾਨ ਬਚਾਈ। ਸਾਡੇ ਨਾਲ ਚੱਢਾ ਸਾਹਿਬ ਨੇ ਜਿਨ੍ਹਾਂ ਦੀ ਕੋਠੀ ਦਾ ਨੁਕਸਾਨ ਹੋਇਆ। ਪਹਿਲਾਂ ਤਾਂ ਬਹੁਤ ਹੀ ਮੰਦਭਾਗੀ ਗੱਲ ਹੈ ਜੀ, ਇਹ ਬੰਦਾ ਇੰਨੀ ਆਪਣੀ ਜ਼ਿੰਦਗੀ ਦੀ ਕਮਾਈ ਲਾ ਕੇ ਚੀਜ਼ ਬਣਾਉਂਦਾ ਆ। ਇਹ ਸਰ ਕਦੋਂ ਦੀ ਗੱਲ ਹੈ ਜੀ ਇਹ?
ਇਹ 26 ਤਰੀਕ ਦੀ ਰਾਤ ਦੀ ਗੱਲ ਹੈ ਜੀ।
ਅੱਛਾ ਜੀ।
ਜੀ।
ਜੀ, ਉਸ ਟਾਈਮ ਕਿੱਦਾਂ ਪਤਾ ਨਹੀਂ ਲੱਗਾ ਕਿੰਨੇ ਵਜੇ ਪਾਣੀ ਆਇਆ ਆਪਾਂ ਨੂੰ?
ਰਾਤੀ ਸਰ, ਰਾਤੀ 8 ਤੋਂ 9 ਵਜੇ ਦੇ ਵਿੱਚ ਵਿੱਚ ਦੀ ਇਹ ਘਟਨਾ ਆ।
ਜੀ।
ਪਾਣੀ ਇੱਕਦਮ ਹੀ ਬਾਹਰ ਦੇਖਿਆ, ਬਾਹਰ ਗਿਆ, ਰੌਲਾ ਪਿਆ ਕਿ ਬਾਹਰ ਸ਼ਾਇਦ ਨਹਿਰ ਦਾ ਪਾਣੀ ਕ੍ਰਾਸ ਹੋ ਰਿਹਾ।
ਅੱਛਾ ਜੀ।
ਜਾ ਕੇ ਦੇਖਿਆ ਤੇ ਪਾਣੀ ਨਹਿਰ ਤੋਂ ਕ੍ਰਾਸ ਕਰਕੇ ਰੋਡ ਸਾਈਡ ਨੂੰ ਆ ਰਿਹਾ ਸੀਗਾ।
ਅੱਛਾ ਜੀ।
ਪਰ ਲੱਗਦਾ ਨਹੀਂ ਸੀਗਾ ਕਿ ਪਾਣੀ ਦਾ ਮੰਜ਼ਰ ਇੰਨਾ ਭਿਆਨਕ ਹੋ ਜਾਏਗਾ।
ਠੀਕ ਆ।
ਥੋੜੀ ਦੇਰ ਬਾਅਦ ਹੀ ਮੇਰੇ ਕਜ਼ਨ MLA ਸਾਹਿਬ ਇੱਥੇ, ਉਹਨਾਂ ਦਾ ਮੈਨੂੰ ਫੋਨ ਆਇਆ ਕਿ ਪਾਪੇ, ਘਰ ਬਾਹਰ ਪਾਣੀ ਦੀ ਕੀ ਪੋਜੀਸ਼ਨ ਹੈ?
ਹਾਂ।
ਮੈਂ ਕਿਹਾ ਯਾਰ, ਪਾਣੀ ਤੇ ਹੈਗਾ ਪਰ ਲੱਗਦਾ ਠੀਕ ਹੋ ਜਾਏਗਾ।
ਹਾਂ।
ਮੈਨੂੰ ਉਹਨੇ ਕਿਹਾ ਕਿ ਪਾਪਾ, 15-20 ਮਿੰਟ ਦੇਖ ਲੈ, ਜੇ ਪਾਣੀ ਦਾ ਲੈਵਲ ਵੱਧ ਹੁੰਦਾ ਤੇ ਘਰੋਂ ਨਿਕਲ ਜਾ।
ਅੱਛਾ ਜੀ।
ਮੈਂ ਉਹਨਾਂ ਦੇ ਕਹਿਣੇ ਦੇ ਨਾਲ ਆਪਣੇ ਮਾਈਂਡ ਨੂੰ ਪ੍ਰਿਪੇਅਰ ਕੀਤਾ ਕਿ ਚਲੋ ਯਾਰ, ਆਪਾਂ ਘਰੋਂ ਚਲੇ ਜਾਈਏ। ਮੈਂ ਹਾਲੇ ਕੱਪੜੇ ਹੀ ਪਾ ਰਿਹਾ ਸੀ ਤੇ ਪਾਣੀ ਨੇ ਆ ਕੇ ਉਨੀ ਦੇਰ ਨੂੰ ਸਾਨੂੰ ਦਬੋਚ ਲਿਆ।
ਸਰ, ਕੀ ਸਥਿਤੀ ਸੀ, ਪਾਣੀ ਕਿਸ ਹਿਸਾਬ ਨਾਲ, ਤੁਸੀਂ ਇੱਥੇ ਦੇਖਿਆ ਪਾਣੀ ਜਿਸ ਹਿਸਾਬ ਨਾਲ ਆ ਰਿਹਾ ਸੀਗਾ ਜੀ?
ਮੇਰੇ ਫਸਟ ਸਟ੍ਰੋਕ ਦੇ ਵਿੱਚ 2.5 ਫੁੱਟ ਪਾਣੀ ਦੇ ਕਰੀਬ ਕਰੀਬ ਮੇਰੇ ਘਰ ਦੇ ਵਿੱਚ ਪਹਿਲਾ ਪਹਿਲਾ ਜਿਹੜਾ ਪਾਣੀ ਦਾ ਛਲੱਕਾ ਵੱਜਾ, 2.5 ਫੁੱਟ ਦੇ ਕਰੀਬ ਕਰੀਬ ਪਾਣੀ ਮੇਰੇ ਘਰ 'ਚ ਇੱਕਦਮ ਐਂਟਰ ਕਰ ਗਿਆ।
ਅੱਛਾ ਜੀ।
ਉਸ ਤੋਂ ਬਾਅਦ ਤੇ ਫਿਰ ਮੈਂ ਤੇ ਦੌੜ ਕੇ ਆਪਣੀ ਲਾਈਫ ਨੂੰ ਬਚਾਉਣਾ ਚਾਹ ਰਿਹਾ ਸੀ।
ਪਰਿਵਾਰ 'ਚ ਕੌਣ ਕੌਣ ਸੀ? ਛੋਟੇ ਬੱਚੇ ਵੀ ਹੋਣਗੇ, ਬਜ਼ੁਰਗ?
ਮੇਰਾ ਇੱਕ 3 ਸਾਲ ਦਾ ਪੋਤਰਾ।
ਅੱਛਾ ਜੀ।
ਮੇਰੇ ਦੋ ਬੇਟੇ, ਮੇਰੀ ਦੋ ਬਹੂਆਂ।
ਅੱਛਾ ਜੀ।
ਮੇਰੀ ਇੱਕ ਬਹੂ ਨੂੰ ਸਰਜਰੀ ਕਰਵਾ ਕੇ ਮੈਂ ਮੰਡੇ ਨੂੰ ਵਾਪਸ ਆਇਆ ਤੇ ਟਿਊਜ਼ਡੇ ਨੂੰ ਹੈਪਨਿੰਗ ਹੋ ਗਈ ਹੈ।
ਅੱਛਾ ਜੀ। ਠੀਕ ਹੈ ਜੀ।
ਉਹ ਵਿਦ ਸਟਿਚਸ ਲੈ ਕੇ ਮੈਂ ਦੌੜ ਦੌੜ ਕੇ, ਮੇਰੀ 90 ਪਲੱਸ ਦੀ ਮੇਰੇ ਓਲਡ ਏਜ ਮਦਰ ਹੈ।
ਅੱਛਾ ਜੀ।
ਜਿਨ੍ਹਾਂ ਨੇ ਪਤਾ ਨਹੀਂ 47 ਦੇਖ ਕੇ ਤੇ ਉਸ ਤੋਂ ਬਾਅਦ 2025 ਵੀ ਦੇਖ ਲਿਆ ਸ਼ਾਇਦ।
ਜੀ।
ਤੇ ਉਹ ਵੀ ਕਹਿ ਰਿਹਾ ਕਿ ਮੰਜ਼ਰ ਉਦਾਂ ਦਾ ਨਜ਼ਰ ਆ ਰਿਹਾ ਜਿੱਦਾਂ 47 ਚ ਲੋਕੀ ਘਰ ਛੱਡ ਕੇ ਦੌੜ ਗਏ ਸੀਗੇ।
ਅੱਛਾ ਜੀ।
ਆਪਾਂ ਵੀ ਉਦਾਂ ਹੀ ਘਰ ਛੱਡ ਕੇ ਦੌੜ ਗਏ।
ਪਾਣੀ ਨੇ ਚਾਰੋਂ ਪਾਸੇ ਘੇਰਿਆ ਜਾਂ ਇੱਕ ਸਾਈਡ ਤੋਂ, ਜਿੱਦਾਂ ਅਸੀਂ ਬੈਕ ਸਾਈਡ ਖੜੇ ਆ ਤੇ ਫਰੰਟ ਉੱਧਰ ਆ ਸ਼ਾਇਦ ਇਹਦਾ?
ਨਹੀਂ, ਇਹ ਫਰੰਟ ਸਾਈਡ ਹੈ।
ਅੱਛਾ, ਇਹ ਫਰੰਟ ਸਾਈਡ ਆ।
ਫਰੰਟ ਸਾਈਡ ਹੈ, ਇਹਦੀ ਬੈਕ ਸਾਈਡ ਉਹ ਹੈ। ਮੈਨੂੰ ਫਰੰਟ ਸਾਈਡ ਤੋਂ ਪਾਣੀ ਨੇ ਆ ਕੇ ਘੇਰ ਲਿਆ, ਬੈਕ ਸਾਈਡ ਦੇ ਵਿੱਚ ਪਾਣੀ ਬਾਅਦ ਚ ਆਇਆ, ਤਾਂ ਮੈਂ ਬੈਕ ਸਾਈਡ ਦੇ ਉੱਤੋਂ ਹੀ ਆਪਣਾ ਘਰੋਂ ਨਿਕਲਣ ਦੀ ਕੋਸ਼ਿਸ਼ ਕੀਤੀ।
ਅੱਛਾ ਜੀ। ਤੇ ਗੱਡੀਆਂ ਵਗੈਰਾ ਬਾਹਰ ਖੜੀਆਂ ਸੀ ਉਸ ਟਾਈਮ?
ਮੇਰੀ ਦੋਨੋਂ ਗੱਡੀਆਂ ਬਾਹਰ ਖੜੀਆਂ ਸੀਗੀਆਂ।
ਅੱਛਾ ਜੀ।
ਦੋ ਗੱਡੀਆਂ ਦੇ ਵਿੱਚ ਅਸੀਂ ਸਾਰਾ ਪਰਿਵਾਰ ਬੈਠੇ ਹਾਂ। ਇੱਕ 'ਚ ਮੇਰਾ ਬੇਟਾ ਤੇ ਬਹੂ ਸੀਗੇ। ਉਹਨਾਂ ਨੇ, ਗੱਡੀ ਅੱਗੇ ਸੀਗੀ ਉਹਨਾਂ ਦੀ, ਉਹਨਾਂ ਨੇ ਜਿਸਲੇ ਮੋੜ ਲੈ ਕੇ ਗੱਡੀ ਕੱਢਣੀ ਚਾਹੀ ਹੈ ਤੇ ਉਹਨਾਂ ਦੀ ਗੱਡੀ ਪਾਣੀ ਦੇ ਫਲੋ ਨੇ ਬੰਦ ਕਰਵਾ ਕੇ ਗੱਡੀ ਘੇਰ ਲਈ ਹੈ।
ਅੱਛਾ।
ਉਹਨੇ ਮੈਨੂੰ ਆਵਾਜ਼ ਦਿੱਤੀ ਕਿ ਪਾਪਾ, ਦੂਸਰੀ ਸਾਈਡ ਗੱਡੀ ਟਰਨ ਕਰ ਲਓ, ਮੈਂ ਪਾਣੀ 'ਚ ਫਸ ਗਿਆ, ਤੁਸੀਂ ਨਿਕਲ ਜਾਓ ਬਾਕੀਆਂ ਨੂੰ ਲੈ ਕੇ।
ਅੱਛਾ ਜੀ।
ਮੈਂ ਦੂਸਰੀ ਤਰਫ ਗੱਡੀ ਲੈ ਕੇ ਗਿਆ, ਮੇਰੀ ਦੂਸਰੀ ਗੱਡੀ ਵੀ ਹਿੱਟ ਹੋ ਗਈ ਹੈ ਦੀਵਾਰ ਦੇ ਵਿੱਚ। ਪਰ ਮੈਂ ਉਸ ਲਈ ਫਿਰ ਬੋਦਰ ਨਹੀਂ ਕੀਤਾ ਕਿ ਮੇਰੀ ਗੱਡੀ ਡੈਮੇਜ ਹੋ ਰਹੀ ਹੈ ਕਿ ਨਹੀਂ ਹੋ ਰਹੀ ਹੈ। ਮੈਨੂੰ ਉਸ ਲਈ ਸੀ ਜਿਹੜੀਆਂ ਪੰਜ ਪ੍ਰੀਸ਼ੀਅਸ ਲਾਈਫਸ ਮੇਰੇ ਗੱਡੀ ਦੇ ਵਿੱਚ ਹੈਗੀਆਂ, ਮੈਂ ਕਿਸੇ ਤਰ੍ਹਾਂ ਇਹਨਾਂ ਨੂੰ ਬਚਾ ਲਵਾਂ।
ਜੀ।
ਮੈਂ ਲੈ ਕੇ ਫਿਰ ਉਹਨੂੰ ਦੂਸਰੀ ਸਾਈਡ ਨਿਕਲ ਗਿਆ।
ਤੇ ਬੇਟਾ ਜੀ ਫਿਰ?
ਬੇਟਾ ਔਰ ਬਹੂ ਰਾਤੀ ਮੇਰੇ ਪੜੋਸੀਆਂ ਨੇ ਉਹਨਾਂ ਨੂੰ ਬਾਂਹ ਫੜ ਕੇ ਖਿੱਚਿਆ, ਗੱਡੀ ਤੇ ਫਲੀਟ ਹੋ ਕੇ 200-250 ਫੁੱਟ ਪਿੱਛੇ ਰੁੜਦੀ ਚਲੀ ਗਈ ਹੈ।
ਅੱਛਾ ਜੀ।
ਪਿੱਛੇ ਦੀਵਾਰ ਗਿਰੀ ਹੋਣ ਕਰਕੇ ਉਹਦਾ ਮਲਬੇ ਦੇ ਨਾਲ ਜਾ ਕੇ ਗੱਡੀ ਫਸ ਗਈ ਹੈ।
ਹਾਂ।
ਤੇ ਬੱਚਿਆਂ ਨੂੰ ਉਹਨਾਂ ਮੇਰੇ ਪੜੋਸੀਆਂ ਨੇ ਬਾਂਹ ਫੜ ਕੇ ਆਪਣੇ ਘਰ ਖਿੱਚ ਲਿਆ।
ਅੱਛਾ ਜੀ।
ਉਹ ਸਾਰੀ ਰਾਤ ਉਹਨਾਂ ਦੇ ਪੜੋਸੀਆਂ ਦੇ ਨਾਲ ਹੀ ਵਿਚਾਰੇ ਛੱਤ ਤੇ ਰਹੇ ਆ। ਬੜੀ ਟਰਾਈ ਕੀਤੀ ਸੀ ਰੈਸਕਿਊ ਕਰਨ ਦੀ, ਬਟ ਰਾਤ ਰੈਸਕਿਊ ਹੋ ਨਹੀਂ ਪਾਏ। ਫਿਰ ਅਰਲੀ ਮਾਰਨਿੰਗ NDRF ਦੀ ਟੀਮ ਨੇ ਆ ਕੇ ਉਹਨਾਂ ਨੂੰ ਰੈਸਕਿਊ ਕਰਕੇ ਬਾਹਰ ਕੱਢਿਆ।
ਠੀਕ ਹੈ ਜੀ। ਤੇ ਪਾਣੀ ਕਿੰਨੇ ਕਿੰਨੇ ਫੁੱਟ ਚੜ੍ਹ ਚੁੱਕਾ ਸੀ ਜੀ ਉੱਪਰ ਇੱਥੇ ਟੋਟਲ ਜਦੋਂ
ਸਾਰੀ ਰਾਤ ਪਾਣੀ ਤਾਂ ਇਦਾਂ ਸੀਗਾ ਜੀ, 6-6 ਫੁੱਟ ਤੋਂ ਜ਼ਿਆਦਾ ਪਾਣੀ ਮੇਰੇ ਘਰ ਦੇ ਅੰਦਰ ਸੀਗਾ।
ਹਾਂ।
ਤੇ ਪਾਣੀ ਇਸ ਤਰ੍ਹਾਂ ਸੂੰ ਸੂੰ ਕਰਕੇ ਜਾ ਰਿਹਾ ਸੀ ਜਿਸ ਤਰ੍ਹਾਂ ਇੱਕ ਦਰਿਆ ਟੁੱਟ ਕੇ ਇੱਥੇ ਆ ਗਿਆ ਹੋਏ।
ਜੀ।
ਔਰ ਦਰਿਆ ਦੇ ਨਾਲ ਹੀ ਉਹ ਪਾਣੀ, ਦਰਿਆ ਬਿਲਕੁਲ ਹੀ ਦਰਿਆ ਦੀ ਸ਼ੇਪ ਲੱਗ ਰਹੀ ਸੀ ਉਸ ਵੇਲੇ।
ਠੀਕ ਆ।
ਬਹੁਤ ਭਿਆਨਕ ਔਰ ਖਤਰਨਾਕ ਮਹਿਸੂਸ ਹੋ ਰਿਹਾ ਸੀਗਾ।
ਸਰ, ਇਹ ਕੋਠੀ ਦਾ ਖਰਚਾ ਤਾਂ ਬਹੁਤ ਹੋਇਆ ਆ, ਸਮਾਨ ਤਹਿਸ ਨਹਿਸ ਹੋ ਗਿਆ, ਸਭ ਕੁਝ ਖਤਮ ਹੋ ਗਿਆ, ਕਿੰਨਾ ਕੁ ਨੁਕਸਾਨ ਹੋ ਗਿਆ?
ਮੈਂ ਇਮੇਜਿਨ ਵੀ ਨਹੀਂ ਕਰ ਪਾ ਰਿਹਾ। ਮੈਨੂੰ ਇਦਾਂ ਲੱਗ ਰਿਹਾ ਕਿ ਲਾਈਫ ਦੀ ਜਿੰਨੀ ਪੂੰਜੀ ਸੀ ਉਹ ਗਵਾ ਬੈਠਾ।
ਬਹੁਤ ਮਿਹਨਤ ਨਾਲ ਬੰਦਾ ਘਰ ਬਣਾਉਂਦਾ ਆਪਣੇ, ਹਨਾ?
ਬੜੇ ਚਾਵਾਂ ਨਾਲ ਔਰ ਮਿਹਨਤ ਨਾਲ ਹਰ ਬੰਦਾ ਆਪਣੇ ਘਰ ਨੂੰ ਸਜਾਉਂਦਾ ਔਰ ਪ੍ਰਮਾਤਮਾ ਨੇ ਚਲੋ ਇੰਨਾ ਬਲ ਵੀ ਬਖਸ਼ਿਆ ਸੀਗਾ ਕਿ ਉਹਨੂੰ ਸਜਾ ਸਕੀਏ।
ਠੀਕ ਹੈ।
ਪ੍ਰਮਾਤਮਾ ਨੇ ਉਹਨੂੰ ਸ਼ਾਇਦ ਸਾਡੇ ਕਰਮਾਂ ਕਰਕੇ ਕੁਝ ਵਾਪਸ ਵੀ ਲੈ ਲਿਆ।
ਮਾਤਾ ਜੀ ਠੀਕ ਨੇ?
ਅਦਰਵਾਈਜ਼ ਤੇ ਠੀਕ ਹੈ।
ਬੱਚੇ ਵਗੈਰਾ ਸਭ?
ਹਾਂ, ਅਦਰਵਾਈਜ਼ ਠੀਕ ਹੈ, because ਇੱਥੋਂ ਨਿਕਲ ਗਿਆ, ਪਰ ਮੈਂਟਲੀ ਤੇ ਸਦਮਾ ਹਰ ਇੱਕ ਨੂੰ ਪਹੁੰਚਦਾ ਹੀ ਹੈ ਨਾ।
ਬਿਲਕੁਲ ਜੀ।
ਉਹਦਾ ਤੇ ਰਿਕਵਰੇਬਲ ਹੋ ਨਹੀਂ ਪਾਉਂਦਾ ਈਜ਼ੀਲੀ।
ਸਟਾਰਟਿੰਗ ਪਾਣੀ ਦੀ ਇੱਧਰੋਂ ਹੋਈ ਆ। ਮੈਂ ਤਾਂ ਚਾਹੁੰਦਾ ਕਿ ਪਿੱਛੇ ਜਿਹੜੀ ਬੈਕਗ੍ਰਾਉਂਡ ਵਾ, ਤੁਸੀਂ ਦੇਖ ਲਓ, ਗਮਲੇ ਸਭ ਕੁਝ, ਕੰਧਾਂ ਕੁੰਧਾਂ ਪਾਣੀ ਨੇ ਸਭ ਬਰਬਾਦ ਕਰਤੀਆਂ। ਮੰਜ਼ਰ ਇੰਨਾ ਕਹਿੰਦੇ ਭਿਆਨਕ ਸੀ, ਅੰਬ ਦੇ ਉੱਪਰ ਹਜੇ ਤੱਕ ਵੀ ਪਾਣੀ ਜਾਂਦਾ ਹੋਇਆ ਆਪਣੇ ਨਿਸ਼ਾਨ ਛੱਡ ਗਿਆ। ਤਕਰੀਬਨ 6 ਫੁੱਟ ਦੇ ਨਿਸ਼ਾਨ ਲੱਗਾ ਹੋਇਆ ਆ। ਆਪਾਂ ਕਮਰੇ ਦਿਖਾਉਂਦੇ ਆ। ਇਹ ਸਰ ਕਦੋਂ ਚਿੱਕੜ ਤਾਂ ਮੈਂ ਕਹਿੰਦਾ ਤੁਸੀਂ ਆ ਕੇ ਮੁੜ ਕੇ ਕਿੰਨੇ ਦਿਨ ਬਾਅਦ ਸਾਫ਼ ਕੀਤਾ ਫਿਰ ਆ ਕੇ?
ਚਿੱਕੜ ਜਦੋਂ ਨੈਕਸਟ ਡੇ ਸ਼ਾਮ ਨੂੰ ਪਾਣੀ ਡਾਊਨ ਹੋਇਆ ਤੇ ਉਹਦੇ ਨੈਕਸਟ ਡੇ ਫਿਰ ਮੈਂ ਇੰਜਨ ਲਗਵਾ ਕੇ ਸਾਰਾ ਪਾਣੀ ਕੱਢਿਆ।
ਕਿੰਨੇ ਕਿੰਨੇ ਫੁੱਟ ਚਿੱਕੜ ਜੰਮਿਆ ਹੋਇਆ ਸੀ ਕੋਠੀ 'ਚ?
ਤੇ 1.5 ਤੋਂ 2 ਫੁੱਟ ਚਿੱਕੜ ਸੀਗਾ।
ਇਹ ਜਿਹੜੀ ਜਿੰਨੀ ਅੱਜ ਮੁਸ਼ਕ ਆ ਰਹੀ ਆ ਹਨਾ, ਇਹ ਉਦੋਂ ਤਾਂ ਖੜ੍ਹ ਨਹੀਂ ਹੁੰਦਾ ਹੋਣਾ ਇੱਥੇ?
ਨਹੀਂ, ਨਹੀਂ, ਨਹੀਂ ਸੀ ਹੋ ਰਿਹਾ, ਬਹੁਤ ਜ਼ਿਆਦਾ। ਹਾਲੇ ਵੀ ਉਹਨੂੰ ਸਮੈਲ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਆ।
ਪਰ ਉਹਨੂੰ ਅਲਟੀਮੇਟਲੀ ਮਰਤਾ ਕਿਆ ਨਾ ਕਰਤਾ, ਕਰਨਾ ਪੈ ਰਿਹਾ, ਉਹਨੂੰ ਕਰਨਾ ਹੀ ਹੈ।
ਬਿਲਕੁਲ ਜੀ। ਤੇ ਦੋਸਤੋ, ਅਸੀਂ ਇੱਕ ਵਾਰੀ ਕਮਰੇ ਦਿਖਾਉਂਦੇ ਹਾਂ। ਸਰ ਆਜੋ ਮਾੜਾ ਜਿਹਾ। ਆਹ ਮੇਰੇ ਹਿਸਾਬ ਨਾਲ ਇੱਕ ਡਰਾਇੰਗ ਰੂਮ ਸੀ, ਇਹ ਇੱਕ ਰੂਮ ਆ। ਹਾਲਾਤ ਦੇਖ ਲਓ, ਇਹ ਕੀਮਤੀ ਸੋਫੇ ਆ ਜਿਹੜਾ ਪਰਿਵਾਰ ਬਹੁਤ ਮਿਹਨਤ ਨਾਲ ਬਣਾਉਂਦਾ ਆ। ਤੇ ਆਹ ਡਾਈਨਿੰਗ ਟੇਬਲ ਆ ਜਿਹੜਾ ਇਹ ਹੁਣ ਬਿਲਕੁਲ ਹੀ ਮੈਂ ਕਹਿੰਦਾ ਲੱਕੜ ਫੁੱਲ ਚੁੱਕੀ ਆ, ਖਤਮ।
ਇਹ ਤੇ ਬੱਚਿਆਂ ਦੀ ਸਲਾਈਡਰ ਬਣ ਚੁੱਕਾ, ਦੇਖੋ।
ਬਿਲਕੁਲ ਜੀ। ਆਹ ਕਿੰਨੀਆਂ ਕੁਰਸੀਆਂ, ਸਭ ਕੁਝ ਤਹਿਸ ਨਹਿਸ। ਸਰ, ਆਹ ਰਸੋਈ ਦੇ ਵਿੱਚ ਤਾਂ ਮੈਂ ਕਹਿੰਦਾ ਜਦੋਂ ਸਟਾਰਟਿੰਗ ਦੇ ਵਿੱਚ ਹੀ ਆ ਗਿਆ, ਪਾਣੀ ਆ ਗਿਆ ਹੋਣਾ ਜੀ।
ਰਸੋਈ 'ਚ ਸਟਾਰਟਿੰਗ ਦੇ ਵਿੱਚ ਪਾਣੀ ਆ ਚੁੱਕਾ।
ਆਹ ਹਾਲਾਤ ਆ ਰਸੋਈ ਦੇ, ਜਿੱਥੇ ਬੰਦਾ ਰੋਟੀ ਬਣਾਉਂਦਾ, ਖਾਂਦਾ, ਭਾਂਡਿਆਂ ਦੇ ਹਾਲਾਤ ਦੇਖ ਲਓ, ਕਿਆ ਹਾਲਾਤ ਹੋਏ ਆ। ਸਰ ਹੁਣ ਦੱਸ ਰਹੇ ਸੀ ਕਿ ਭਾਂਡੇ ਤਾਂ ਮੈਨੂੰ ਪਤਾ ਨਹੀਂ ਲੱਗਾ ਕਿੱਥੇ ਰੁੜ੍ਹ ਗਏ ਆ ਨਾ।
ਭਾਂਡਿਆਂ ਦਾ ਤਾਂ ਪਤਾ ਵੀ ਨਹੀਂ ਲੱਗ ਰਿਹਾ, ਉਹ ਇੰਨੇ ਕੁ ਬਚੇ ਹੋਏ ਆ, ਬਾਕੀ ਕਿੱਥੇ ਆ ਪਤਾ ਨਹੀਂ ਹੈ।
ਠੀਕ ਹੈ ਜੀ। ਦੋਸਤੋ, ਆਹ ਨਿਸ਼ਾਨ ਲੱਗੇ ਹੋਏ ਆ ਜਿਹੜੇ ਉੱਪਰ ਤੱਕ ਤਕਰੀਬਨ 5 ਫੁੱਟ ਦਾ ਨਿਸ਼ਾਨ ਤਾਂ ਰਸੋਈ ਦੇ ਵਿੱਚ ਵਾ। ਹਾਲਾਤ ਇੰਨੇ ਕੁ ਬੁਰੇ ਨੇ ਕਿ ਆਹ ਮੰਜ਼ਰ ਦੇਖ ਲਓ ਕਿੰਨਾ ਮਾੜਾ ਆ। ਇੱਧਰ ਫਰਿੱਜ ਕੀ, ਸੋਫੇ, ਡਾਈਨਿੰਗ ਟੇਬਲ, ਹਾਲਾਤ ਬਹੁਤ ਜ਼ਿਆਦਾ ਖਰਾਬ ਨੇ। ਹਾਲਾਤ ਇੰਨੇ ਕਿ ਜਦੋਂ ਇਹ ਪਾਣੀ ਸੀ, ਇਹ ਤਕਰੀਬਨ 6 ਫੁੱਟ ਦੀ ਹਾਈਟ ਤੇ ਆਪਾਂ ਖੜ੍ਹੇ ਆ, ਇਹਦੇ ਉੱਪਰ ਤੱਕ ਵੀ ਪਾਣੀ ਚੜ੍ਹ ਗਿਆ ਤੇ ਹਾਲਾਤ ਇੰਨੇ ਕੁ ਖਤਰਨਾਕ ਸੀਗੇ। ਇਹ ਇਹਨਾਂ ਦਾ ਇੱਕ ਬੈੱਡਰੂਮ ਸੀ ਜਿੱਥੇ ਬੱਚੇ ਸੁੱਤੇ ਹੋਏ ਸੀ ਤੇ ਅਲਮਾਰੀਆਂ ਦੇ ਵਿੱਚੋਂ ਸਮਾਨ ਕੱਢਿਆ, ਸਭ ਕੁਝ ਤਹਿਸ ਨਹਿਸ। ਆਹ ਹਾਲਾਤ ਨੇ ਅੱਜ ਦੇ ਘਰ ਦੇ ਹਾਲਾਤ ਨੇ। ਤੁਸੀਂ ਦੇਖ ਲਓ ਕਿੱਦਾਂ ਗਾਰੇ ਨਾਲ ਭਰੇ ਪਏ ਆ ਤੇ ਆਹ ਜਿਹੜੀਆਂ ਪਲਾਈਆਂ ਲੱਕੜ ਦੇ ਲੋਕ ਬਣਾਉਂਦੇ, ਆਪਣੀ ਅਲਮੀਰਾ ਬਣਾਉਂਦੇ ਆ, ਤਾਂ ਇਹ ਬਿਲਕੁਲ ਖਤਮ ਹੋ ਚੁੱਕੀਆਂ। ਇੱਕ ਘਰ ਇੱਕ ਖੰਡਰ ਦੇ ਰੂਪ, ਉਜਾੜ ਦੇ ਰੂਪ ਦੇ ਵਿੱਚ। ਕਹਿਣਾ ਤਾਂ ਨਹੀਂ ਚਾਹੀਦਾ, ਆਪਣੀ ਜ਼ਿੰਦਗੀ 'ਚ ਬਹੁਤ ਸੋਚ ਸਮਝ ਕੇ ਆਪਾਂ ਕਮਾਈ ਕਰਦੇ ਹਾਂ, ਘਰ ਬਣਾਉਂਦੇ ਹਾਂ, ਪਰ ਸਮੇਂ ਨੂੰ ਕੀ ਮਨਜ਼ੂਰ ਹੈ, ਇਹ ਕੋਈ ਨਹੀਂ ਜਾਣਦਾ। ਇਹ ਪਠਾਨਕੋਟ ਦੇ ਪਰਿਵਾਰ ਦਾ ਹਾਲਾਤ ਵਾ। ਆਹ ਬਾਥਰੂਮ ਆ, ਸਰ ਕਹਿੰਦੇ ਕਿ ਇੱਥੋਂ ਭੱਜ ਭੱਜ ਕੇ ਜਾਨ ਬਚਾਈ ਆ। ਇਹ ਤਸਵੀਰਾਂ ਤੁਸੀਂ ਅੱਜ ਦੀਆਂ ਦੇਖ ਰਹੇ ਹੋ, ਕਿਵੇਂ ਘਰ ਦੇ ਵਿੱਚ ਚਿੱਕੜ ਹੀ ਚਿੱਕੜ ਹੋਇਆ। ਜੋ ਤਸਵੀਰਾਂ ਬਾਹਰਲੀਆਂ ਦੇਖਾਂਗੇ, ਉਹਦਾ ਮੰਜ਼ਰ ਰੂਹ ਕੰਬਦੀ ਆ। ਹਾਲਾਤ ਇੰਨੇ ਕੁ ਬੁਰੇ ਨੇ, ਸਾਨੂੰ ਦੱਸਣ ਲੱਗੇ ਕਿ ਇਹ ਪਰਿਵਾਰ ਨੇ ਉਹ ਹਾਲਾਤ ਦੇਖੇ ਹੋਏ ਨੇ। ਹਾਲਾਤ ਇੰਨੇ ਕੁ ਖਤਰਨਾਕ ਨੇ, ਸਭ ਕੁਝ ਤਹਿਸ ਨਹਿਸ ਵਾ। ਜਦੋਂ ਇੱਥੇ ਪਾਣੀ ਆਇਆ ਹੋਊਗਾ, ਇਹ ਪਰਿਵਾਰ ਨੇ ਆਪਣੀ ਜਾਨ ਕਿਵੇਂ ਬਚਾਈ, ਸੋਚ ਤੋਂ ਦੂਰ ਵਾ। ਹਾਲਾਤ ਦੇਖ ਲਓ, ਕੀ ਹਾਲਾਤ ਬਣੇ ਨੇ।
ਬੈੱਡਾਂ ਦੇ ਹਾਲਾਤ ਦਿਖਾ ਦਿਓ ਇੱਕ ਵਾਰ। ਆਹ ਬੈੱਡਾਂ ਦੇ ਹਾਲਾਤ ਆ ਜਿਹੜੇ ਕਮਰੇ ਚੋਂ ਨਿਕਲੇ ਆ, ਬਿਲਕੁਲ ਖਤਮ। ਕਰੋੜਾਂ ਦਾ ਨੁਕਸਾਨ, ਅਸੀਂ ਕਹਿ ਸਕਦੇ ਕਰੋੜਾਂ ਦਾ ਨੁਕਸਾਨ ਹੋ ਚੁੱਕਾ ਪਰਿਵਾਰ ਦਾ, ਸਭ ਕੁਝ ਤਹਿਸ ਨਹਿਸ ਹੋ ਚੁੱਕਾ ਆ। ਤੇ ਆ ਜੋ ਬੱਚਿਆਂ ਦੇ ਖਿਡੌਣੇ, ਸਭ ਕੁਝ, ਕਿਵੇਂ ਇੱਕ ਬਜ਼ੁਰਗ ਮਾਤਾ ਆ, ਉਹਨਾਂ ਦੀਆਂ ਦਵਾਈਆਂ, ਸਭ ਕੁਝ ਤਹਿਸ ਨਹਿਸ ਵਾ, ਇੱਕ ਖੰਡਰ ਦਾ ਰੂਪ, ਇੱਕ ਕਬਾੜ ਬਣ ਚੁੱਕਾ। ਫਰਿੱਜ ਕੀ, ਵਾਸ਼ਿੰਗ ਮਸ਼ੀਨ ਕੀ, ਡਾਈਨਿੰਗ ਟੇਬਲ ਕੀ, ਸੋਫੇ ਕੀ, ਇਹ ਮੰਜ਼ਰ ਆ। ਹੜ੍ਹਾਂ ਦੇ ਵਿੱਚ ਬਹੁਤ ਪ੍ਰਭਾਵਿਤ ਹੋਇਆ ਪੰਜਾਬ, ਦੁਆਬਾ ਏਰੀਆ ਹੋ ਗਿਆ, ਮਾਝਾ ਹੋ ਗਿਆ, ਮਾਲਵਾ ਹੋ ਗਿਆ। ਪਠਾਨਕੋਟ ਦੀਆਂ ਤਸਵੀਰਾਂ ਨੇ, ਰਾਵੀ ਦਰਿਆ ਨਜ਼ਦੀਕ ਪੈਂਦਾ। ਸੁੱਤੇ ਪਏ 9, 9:15 ਵਜੇ ਕਹਿੰਦੇ ਪਤਾ ਨਹੀਂ ਲੱਗਾ ਕਿਹੜੇ ਵੇਲੇ ਪਾਣੀ ਆ ਗਿਆ। ਹਾਲਾਤ ਬਹੁਤ ਬੁਰੇ ਨੇ, ਚਾਹੀਦਾ ਹੈ ਕਿ ਹਾਲਾਤਾਂ ਨਾਲ ਨਜਿੱਠਣ ਵਾਸਤੇ। ਵੀਡੀਓ ਚੰਗੀ ਲੱਗੀ, ਧੰਨਵਾਦ।